ਝਾੜੂ ਚੂੜੂ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਵੋਟਾਂ ਵੇਲੇ ਬਾਪੂ ਕਹਿੰਦੇ, ਪਿਛਲੀਆਂ ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪਿਛਲੀਆਂ ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ।
ਆਏ ਦਿਨ ਦੇਸ਼ ਵਿੱਚ ਚੋਣਾਂ ਵੋਟਾਂ ਵਾਲਾ ਤਿਉਹਾਰ ਆਉਂਦਾ ਰਹਿੰਦਾ ਹੈ। ਕਦੇ ਪੰਚਾਇਤੀ ਚੋਣਾਂ, ਕਦੇ ਪੰਜਾਬ ਦੀਆਂ ਸ਼ਹਿਰੀ ਚੋਣਾਂ, ਕਦੇ ਜ਼ਿਮਨੀ ਚੋਣਾਂ ਤੇ ਹੁਣ ਜਨਤਾ ਦੇ ਸਿਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਥੋਪੀਆਂ ਜਾ ਚੁੱਕੀਆਂ ਹਨ। ਲੋਕਾਂ ਨੂੰ ਰੁਜ਼ਗਾਰ ਮਿਲੇ ਨਾ ਮਿਲੇ, ਬੁਨਿਆਦੀ ਲੋੜਾਂ ਪੂਰੀਆਂ ਹੋਣ ਜਾਂ ਨਾ ਹੋਣ, ਪਰ ਰਾਜਨੀਤਿਕ ਨੇਤਾਵਾਂ ਨੂੰ ਵੋਟਾਂ ਦਾ ਚਾਅ ਵਿਆਹ ਵਾਂਗੂ ਚੜ੍ਹਿਆ ਰਹਿੰਦਾ ਹੈ। ਲੀਡਰ ਲੋਕ ਵੋਟਾਂ ਵੇਲੇ ਜਨਤਾ ਨਾਲ ਕਈ ਤਰ੍ਹਾਂ ਦੇ ਵਾਅਦੇ, ਗਰੰਟੀਆਂ ਦਿੰਦੇ ਫਿਰਦੇ ਹਨ, ਪਰ ਵੋਟਾਂ ਨਿਕਲ ਜਾਣ ਤੋਂ ਬਾਅਦ ਜਾਂ ਵੋਟਾਂ ਦਾ ਤਿਉਹਾਰ ਨਿਕਲ ਜਾਣ ਤੋਂ ਬਾਅਦ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਇਸੇ ਲਈ ਹੀ ਕਈ ਥਾਈਂ ਲੋਕਾਂ ਨੇ ਕੱਲ੍ਹ ਹੋਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਾਈਕਾਟ ਕਰਦਿਆਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਲੋਕ ਨਾਅਰਾ ਲਗਾ ਰਹੇ ਸਨ, ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਇਸੇ ਲੜੀ ਤਹਿਤ ਲੋਹੀਆਂ ਹਲਕੇ ਦੇ ਪਿੰਡ ਗੱਟਾ ਮੁੰਡੀ ਕਾਸੂ ਦੀ ਧੱਕਾ ਬਸਤੀ ਪਿੰਡ ਦੇ ਲੋਕਾਂ ਨੇ ਵੋਟਾਂ ਦਾ ਬਾਈਕਾਟ ਕੀਤਾ, ਕਿਉਂਕਿ ਲੋਕ ਕਹਿ ਰਹੇ ਸਨ ਕਿ ਅਸੀਂ ਅੱਕੇ ਹੋਏ ਹਾਂ। ਇੱਕ ਅੱਛੇ ਲੋਕਤੰਤਰ ਵਾਸਤੇ ਵੋਟਾਂ ਹੋਣੀਆਂ ਬਹੁਤ ਜ਼ਰੂਰੀ ਹਨ, ਪਰ ਇੱਥੇ ਲੋਕਤੰਤਰ ਹੈ ਕਿੱਥੇ? ਲੋਕਤੰਤਰ ਦਾ ਤਾਂ ਮਜ਼ਾਕ ਬਣਿਆ ਪਿਆ। ਮੇਰੇ ਖਿਆਲ ਨਾਲ ਵੋਟਾਂ ਦਾ ਬਾਈਕਾਟ ਕਰਨ ਨਾਲੋਂ ਵੋਟਾਂ ਦਾ ਇਸਤੇਮਾਲ ਕਰਕੇ ਨਿਕੰਮੀ ਤੇ ਢੀਠ ਰਾਜਨੀਤੀ ਨੂੰ ਬਦਲ ਕੇ ਸਾਫ਼ ਸੁਥਰੀ ਲੋਕ ਪੱਖੀ ਸੋਚ ਵਾਲੀ ਉਮੀਦਵਾਰ ਨੂੰ ਚੁਣ ਕੇ ਅੱਗੇ ਲਿਆਉਣ ਦੀ ਲੋੜ ਹੈ। ਆਓ ਜਾਣਦੇ ਹਾਂ ਇਸ ਪ੍ਰਤੀ ਇਹਨਾਂ ਲੋਕਾਂ ਦੇ ਕੀ ਵਿਚਾਰ ਸਨ। ਤੁਸੀਂ ਦੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਔਰ ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅਸੀਂ ਗੱਟਾ ਮੁੰਡੀ ਕਾਸੂ ਪਿੰਡ ਧੱਕਾ ਬਸਤੀ ਦੇ ਸਾਰੇ ਪਿੰਡ ਨੇ ਇਹ ਫੈਸਲਾ ਲਿਆ ਕਿ ਅਸੀਂ ਜਿਹੜੀ ਇਲੈਕਸ਼ਨ ਹੋ ਰਹੀ ਹੈ ਹੁਣ, ਅਸੀਂ ਬਾਈਕਾਟ ਕੀਤਾ ਆਪਣੇ ਸਾਰੇ ਪਿੰਡ ਵੱਲੋਂ। ਸਾਰੇ ਪਿੰਡ ਨੇ ਇਹ ਫੈਸਲਾ ਲਿਆ ਵੀ ਅਸੀਂ ਵੋਟ ਕਿਸੇ ਨੂੰ ਨਹੀਂ ਪਾਵਾਂਗੇ, ਕਿਉਂਕਿ ਵੋਟਾਂ ਲੈ ਕੇ ਮੁੜ ਕੇ ਆਪਣੇ ਵਾਅਦਾ ਕਰਕੇ ਮੁੱਕਰ ਜਾਂਦੇ ਲੋਕ। ਜਿਹੜੇ ਬੰਦੇ ਖੜੇ ਆ ਕੈਂਡੀਡੇਟ, ਜਿੱਦਾਂ ਵੀ ਕੋਈ ਵੀ ਆਉਂਦਾ, ਸਾਡੇ ਨੇ ਵੀ ਹਰ ਵਾਰੀ ਧੱਕਾ ਕਰਦੇ, ਅਸੀਂ ਵੋਟ ਨਹੀਂ ਦਿਆਂਗੇ। ਸਾਡੇ ਪਿੰਡ ਦਾ ਇਹੋ ਫੈਸਲਾ ਹੈ ਇੱਕ ਵਾਰ।
ਨਾਲ ਇਹ ਲੀਡਰਾਂ ਨੇ ਇੰਨੇ ਹੀ ਵਾਅਦੇ ਕੀਤੇ ਕਿ ਅਸੀਂ ਉੱਨੀ ਵਾਲੇ ਹੜ੍ਹ ਵਿੱਚ ਲੁੜੇ, ਉਸ ਤੋਂ ਬਾਅਦ ਸਾਨੂੰ ਤੇਈ ਵਾਲੇ ਹੜ੍ਹ ਦੇ ਵਿੱਚ ਇਹਨਾਂ ਨੇ ਥਾਂ ਦਾ ਲਾਰਾ ਲਾ ਕੇ ਸਾਨੂੰ ਦੇ ਕੇ ਵੱਡੇ ਵੱਡੇ ਅਫਸਰ ਵੇਰ ਚੁੱਕੇ ਸੀ। ਵੀ ਅੱਜ ਅਸੀਂ ਇਹਨਾਂ ਸਰਪੰਚਾਂ ਤੇ ਇਹਨਾਂ ਲੋਕਾਂ ਦੇ ਅੱਗੇ ਅਸੀਂ ਕਿਸ ਤਰ੍ਹਾਂ ਯਕੀਨ ਕਰ ਲਈਏ? ਕਿਉਂਕਿ ਸਾਡੇ ਪਿੰਡ ਦਾ ਇਹੀ ਇੱਕ ਆ ਕਿ ਅਸੀਂ ਕਿਸੇ ਨੂੰ ਵੀ ਨਹੀਂ ਵੋਟ ਪਾਉਣ ਜਾਵਾਂਗੇ। ਕਿਉਂ ਨਹੀਂ ਪਾਉਣ ਜਾਵਾਂਗੇ? ਕਿਉਂਕਿ ਸਾਨੂੰ ਹਰ ਪਾਸੋਂ ਦਾ ਹੀ ਧੱਕਾ, ਸਾਡੇ ਨਾਲ ਕੁਛ ਵੀ ਨਹੀਂ ਸਾਨੂੰ ਦਿੰਦੇਗੇ। ਪਰ ਨਹੀਂ, ਇਸ ਵਾਰ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ ਕਿ ਸਾਡੇ ਪਿੰਡ ਦਾ ਇਹੀ ਏਕਾ ਹੈ, ਕਿਉਂਕਿ ਜਿੰਨੀ ਵਾਰੀ ਸਾਡੇ ਨਾਲ ਹੋਇਆ ਉਨੀ ਵਾਰੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ। ਕਿਉਂਕਿ ਇਹ ਤੋਂ ਬਾਅਦ ਵਿੱਚ ਕਿ ਸਾਡੇ ਰਿਕਵੈਸਟ ਇਹੀ ਹੈ, ਮੇਰੀ ਇਹੀ ਰਿਕਵੈਸਟ ਹੈ ਕਿ ਸਾਡੇ ਪਿੰਡ ਵਾਲਿਆਂ ਦੇ ਵੀ ਅੱਗੇ ਕੋਈ ਵੀ ਵੀਰ ਭਰਾ ਸਾਨੂੰ ਚੀਰ ਕੇ ਕੋਈ ਵੀ ਵੋਟ ਨਾ ਹੀ ਪਾਉਣ ਜਾਵੇ ਤਾਂ ਚੰਗਾ ਹੈ। ਕਿਉਂ ਜਿੰਨੀਆਂ ਵਾਰੀ ਗਏ ਹਾਂ, ਆਪਣੇ ਪਿੰਡ ਵਾਲੇ ਚੀਰ ਕੇ ਇਸ ਵੀਡੀਓ ਦੇ ਵਿੱਚ ਵੀ ਜਿੱਥੇ ਵੀ ਜਾਵੇ, ਸਾਡੇ ਹਰ ਇੱਕ ਸਾਡੇ ਪਿੰਡ ਦੇ ਹਰ ਇੱਕ ਸਾਡੇ ਘਰ ਦਾ ਜੀ ਜਿਹੜਾ ਵੀ ਵੇਖੇ, ਇਹ ਗੱਲ ਹੀ ਕਵੇ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣ ਜਾਣੀ, ਕਿਉਂਕਿ ਜਿੰਨੀ ਵਾਰ ਦਾ ਧੱਕਾ ਸਾਡੇ ਨਾਲ ਹੋ ਰਿਹਾ, ਤੇਈ ਵਾਲੇ ਵਿੱਚ ਹੋਇਆ, ਉੱਨੀ ਵਾਲੇ ਹੜ੍ਹ ਵਿੱਚ ਹੋਇਆ, ਤੇਈ ਵਾਲੇ ਹੜ੍ਹ ਵਿੱਚ ਹੋਇਆ, ਹੱਦ ਸਾਡੇ ਨਾਲ ਪੱਚੀ ਵਾਲੇ ਹੜ੍ਹ ਵਿੱਚ ਵੀ ਆਹੀ ਕੁਛ ਹੋਇਆ ਕਿ ਸਾਡੀ ਤਿੰਨ ਸੌ ਵੋਟ ਹੈ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।